ਮਰਦਾ ਮਰਜੀ ਆ, ਪੱਗ ਤੇ ਕੇਸ ਨਹੀਂ ਸਿਰ ਤੋਂ ਜਾਣੇ ਚਾਹੀਦੇ।
ਥੈਲੀ ਬਾਰਾਂ ਬੋਰ ਵਰਗਾ ਨੀ, ਤੇਰੀ ਪੱਗ ਬੰਨੇ ਖੇਤੀ ਚੰਦ ਪਾਰ ਵਰਗੀ।
ਸ਼ਰਨ ਹੋਏ ਨੀ ਤਿਆਰ ਅਜੇ?
ਆ ਗਿਆ ਰੱਖੀ ਬਾਈ।
ਹਾਂ ਬਾਈ, ਆ ਗਿਆ। ਤੂੰ ਪਹਿਲੀ ਬਹੁਤ ਟਾਈਮ ਲਾਤਾ ਯਾਰ।
ਉਹ ਬਸ ਯਾਰ, ਦੋ ਮਿੰਟ ਯਾਰ, ਮੈਂ ਥੋੜਾ ਕੰਮ ਕਰਨ ਲੱਗ ਗਿਆ ਸੀ ਬਸ, ਮੈਂ ਦੋ ਮਿੰਟ ਲੱਗਣਾ ਮੈਨੂੰ ਬੰਨਣ ਵਾਸਤੇ ਪੱਗ ਯਾਰ।
ਯਾਰ ਮਸਾਂ ਸੰਡੇ ਆਇਆ ਸੀ ਬਾਈ ਅੱਜ ਯਾਰ।
ਉਹ ਕੋਈ ਨਹੀਂ ਯਾਰ, ਉਹ ਦੋ ਮਿੰਟ ਬੈਠ ਤਾਂ ਸੀ ਯਾਰ, ਵੇਟ ਤਾਂ ਕਰ, ਦੋ ਮਿੰਟ ਬੈਠ ਯਾਰ, ਹੁਣ ਆਪਾਂ ਬੰਨੀ ਗਏ ਪੱਗ, ਤੂੰ ਦੋ ਮਿੰਟ ਬੈਠ।
ਫੇਰ ਅੱਧਾ ਅੱਧਾ ਘੰਟਾ ਪੱਗ ਲਾਣਾ ਯਾਰ ਤੂੰ।
ਉਹ ਯਾਰ ਕੁਝ ਨਹੀਂ ਹੁੰਦਾ ਬਈ, ਇਹਦੇ ਨਾਲ ਟੌਰ ਆਪਣੀ, ਤੂੰ ਦੋ ਮਿੰਟ ਬੈਠ, ਬਸ ਦੋ ਮਿੰਟ ਦੀ ਗੱਲ ਹੈ ਯਾਰ।
ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ, ਪੱਗ ਦਾ ਮੁਕਾਬਲਾ ਨੀ ਕੋਈ। ਹੋ ਦਾੜ੍ਹੀ ਬਿਨਾ ਕੁੰਡੀ ਮੁੱਛ ਜੱਚਦੀ ਵੀ ਨਹੀਂ ਓ।
ਬਾਈ ਬਸ ਰੋਟੀ ਯਾਰ, ਫੋਟੋ ਸ਼ੁਰੂ ਕਰਨੀ ਤੇ ਯਾਰ।
ਆ ਚੱਲ ਵੇ। ਉਹ ਕੀ ਹੋ ਗਿਆ ਹੁਣ ਯਾਰ?
ਯਾਰ ਇੱਕ ਫੋਟੋ ਖਿੱਚਣੀ ਹੈ ਯਾਰ।
ਉਹ ਯਾਰ ਲੇਟ ਹੁਣ ਪਹਿਲੇ ਹੀ ਹੋ ਰਿਹਾ, ਹੁਣ ਤੂੰ ਫੋਟੋਆਂ ਤੇ ਆ ਜਾ ਯਾਰ।
ਬਸ ਦੋ ਮਿੰਟ ਦਾ ਕੰਮ ਹੈ ਯਾਰ।
ਯਾਰ ਕੀ ਆ, ਚੱਲ ਠੀਕ ਹੈ ਯਾਰ, ਮੈਨੂੰ ਫੋਨ ਵੀ ਆ ਗਿਆ, ਮੈਂ ਫੋਨ ਕਰਦਾ ਇਹਨੇ। ਚੱਲ ਯਾਰ।
ਪੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ।
ਸ਼ੇਰ ਪਿੰਜਰੇ 'ਚ ਵੀ ਚਾਹੇ ਜਾਨ ਡੱਕੇ, ਪਰ ਇੱਜੜਾਂ ਦੇ ਵਾਂਗੂ ਕਦੇ ਤੁੰਨੇ ਨਾ ਜਾਣ। ਸ਼ਿਕਾਰ ਕਰਕੇ ਚਾਹੇ ਲਾ ਲੈਣ ਖੱਲਾ, ਓਏ ਭੇਡਾਂ ਵਾਂਗੂ ਸ਼ੇਰ ਕਦੇ ਮੁੰਨੇ ਨਾ ਜਾਣ।
ਹੋ ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਹੋ ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰੀਆਂ। ਪਾਇਆ ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਕੜੇ ਨੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ।
ਠੀਕ ਆ ਤੂੰ?
ਹਾਂ ਬਾਈ, ਠੀਕ ਹੈ, ਧੰਨਵਾਦ ਬਾਈ, ਤੇਰੀ ਪੱਗ ਨੇ ਬਚਾ ਲਿਆ ਅੱਜ ਮੈਨੂੰ।
ਚਲੋ ਕੋਈ ਨਹੀਂ ਯਾਰ, ਫਿਰ ਕੀ ਹੁੰਦਾ ਯਾਰ। ਆ ਚੱਲੀਏ, ਹਾਂ ਹੁਣ ਆਪਾਂ ਪਟਿਆਲੇ ਤੋਂ ਆਪਾਂ ਘਰੇ ਚੱਲਦੇ ਹਾਂ ਯਾਰ।
ਚੱਲਦੇ ਆ ਬਾਈ, ਅੱਜ ਮੇਰੇ ਲਈ ਬਹੁਤ ਬੜੀ ਸਿੱਖਿਆ ਬਾਈ ਯਾਰ।
ਚੱਲ ਕੋਈ ਗੱਲ ਨੀ ਬਾਈ ਯਾਰ।
ਹੋ ਭਾਵੇਂ ਜੋਸ਼ ਵੀ ਬਥੇਰਾ, ਪਰ ਸਿਫਤ ਆ ਕੰਮ ਲੈਂਦੇ ਹੋਸ਼ ਨਾਲ ਨੀ। ਸਿੱਧੇ ਪੁੱਤ ਨੇ ਜੱਟਾਂ ਦੇ, ਪੱਗਾਂ ਟੇਢੀਆਂ ਨੀ ਬੰਨ੍ਹਦੇ ਆ ਸ਼ੌਂਕ ਨਾਲ ਨੀ। ਸਿੱਧੇ ਪੁੱਤ ਨੇ ਜੱਟਾਂ ਦੇ, ਪੱਗਾਂ ਟੇਢੀਆਂ ਨੀ ਬੰਨ੍ਹਦੇ ਆ ਸ਼ੌਂਕ ਨਾਲ ਨੀ।